ਵਾਹਿਗੁਰੂ ਪਰਮਾਤਮਾ ਦੀ ਭਾਵ ਭਾਵਨੀ ਦੇ ਵਿੱਚ ਰਹਿ ਕੇ ਉਹਦਾ ਸਿਮਰਨ ਕਰਾਂਗੇ, ਉਹਦੀ ਬੰਦਗੀ ਕਰਾਂਗੇ, ਤੇ ਪਾਤਸ਼ਾਹ ਕਹਿੰਦੇ ਤੇਰੇ ਜੀਵਨ ਦੇ ਵਿੱਚ ਦੁੱਖ ਆਉਣਗੇ ਜ਼ਰੂਰ, ਪਰ ਤੂੰ ਦੁੱਖਾਂ ਦੇ ਨਾਲ ਲੜਨ ਦਾ ਤੇਰੇ ਅੰਦਰ ਬਲ ਆ ਜਾਏਗਾ। ਇਹ ਨਹੀਂ ਵੀ ਦੁੱਖ ਨਹੀਂ ਆਉਣਗੇ, ਦੁੱਖ ਸੁੱਖ ਦੋਏ ਦਰ ਕੱਪੜੇ ਪਹਿਰੇ ਜਾਏ ਮਨੁੱਖ। ਜਿਵੇਂ ਆਪਾਂ ਇੱਕ ਕੱਪੜਾ ਗੰਦਾ ਹੋ ਜਾਂਦਾ, ਲਾਹ ਦਿੰਦੇ, ਦੂਜਾ ਪਾ ਲੈਂਦੇ ਨਾ, ਦੁੱਖ ਸੁੱਖ ਇਸ ਤਰ੍ਹਾਂ ਹੈ। ਤੇ ਸਤਿਗੁਰੂ ਜੀ ਕਹਿੰਦੇ ਬਾਣੀ ਦੇ ਨਾਲ ਜੁੜ ਜਾ, ਦੁੱਖ ਦਾਰੂ ਸੁਖ ਰੋਗ ਭਇਆ, ਜਾ ਸੁਖ ਤਾਮ ਨਾ ਹੋਈ। ਪਾਤਸ਼ਾਹ ਕਹਿੰਦੇ ਤੇਰਾ ਦੁੱਖ ਵੀ ਦਾਰੂ ਬਣ ਜਾਏਗਾ। ਕਦੋਂ? ਜਦੋਂ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦੇ ਚਰਨਾਂ ਦੇ ਵਿੱਚ ਅਰਦਾਸ ਕਰੇਗਾ। ਬਿਨ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੇ ਦੁੱਖ, ਦੇਹ ਨਾਮ ਸੰਤੋਖੀਆ, ਉਤਰੇ ਮਨ ਕੀ ਭੁੱਖ। ਪਾਤਸ਼ਾਹ।